ਫਾਰਮੂਲਾ ਨੁਸਖਾ ਵੀ ਦੱਸ ਦਿਓ ਆਪਣਾ ਵੀ ਜਿਹੜਾ ਇਹ ਗੋਲੀ ਹੈਗੀ ਹੈ, ਇਹ ਕੇਲੇ ਦੇ ਸ਼ੇਕ ਨਾਲ ਕਿਵੇਂ ਜ਼ਿਆਦਾ ਕੰਮ ਕਰਦੀ ਹੈ ਔਰ ਕਿਸ ਵੇਲੇ ਔਰ ਕਿਵੇਂ ਦਾ ਇਸਤੇਮਾਲ ਹੈ ਉਹ ਕਰਨਾ।
ਇਹ ਦੇਸੀ ਵਿਆਗਰਾ ਹੈ, ਠੀਕ ਹੈ ਜੀ।
ਅੱਛਾ। ਹੂੰ ਹੂੰ।
ਇਹਨੂੰ ਕੋਈ ਖਾਵੇ, ਨਾਲੇ ਤਾਂ ਸਰੀਰਕ ਤਾਕਤ ਆਏਗੀ।
ਅੱਛਾ।
ਇਹਨੂੰ ਖਾਣਾ ਵੀ ਇਹਦੇ ਨਾਲ ਹੀ ਹੈ, ਬਨਾਨਾ ਸ਼ੇਕ ਬਣਾ ਕੇ ਤੇ ਇਹਦੇ ਨਾਲ ਹੀ ਲੈਣਾ।
ਠੀਕ ਹੈ।
ਹੁਣ ਜਿਨ੍ਹਾਂ ਦੇ ਵੀਰਜ ਪਾਣੀ ਬਣ ਚੁੱਕੇ ਨੇ, ਠੀਕ ਹੈ, ਬਿਲਕੁਲ ਪਾਣੀ ਨੇ, ਤਾਂ ਉਹਨਾਂ ਨੂੰ ਇਹਦਾ ਬਹੁਤ ਫਾਇਦਾ ਮਿਲਦਾ।
ਠੀਕ ਹੈ। ਜਿਸ ਗੋਲੀ ਦੀ ਚਰਚਾ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਤੁਹਾਡੀ ਹੋ ਰਹੀ ਹੈ, ਇਹ ਗੋਲੀ ਕਿਹੜੀਆਂ ਚੀਜ਼ਾਂ ਤੋਂ ਬਣਾਈ ਹੋਈ ਹੈ ਤੁਸੀਂ? ਲੋਕ ਕਹਿੰਦੇ ਨੇ ਜੀ ਅਸੀਂ ਇਹ ਗੋਲੀ ਖਾਧੀ ਹੈ ਤੇ ਗੋਲੀ ਖਾਣ ਤੋਂ ਬਾਅਦ ਤੇ ਅਸੀਂ ਹੈਰਾਨ ਰਹਿ ਗਏ ਵੀ ਅਸੀਂ ਇਹ ਸੋਚ ਰਹੇ ਸੀ ਵੀ ਇੰਨੀ ਤਾਕਤ, ਇੰਨੀ ਐਨਰਜੀ, ਸਾਡਾ ਸਰੀਰ ਉਹੀ ਹੈ ਇਹ।
ਇਹਦੇ ਨਾਲ ਅਸੀਂ ਉਹ ਕੈਪਸੂਲ ਦਿੰਦੇ ਹਾਂ। ਆਹ ਦੇਖੋ, ਵਾਈਟ ਕੈਪਸੂਲ ਹੈ, ਇਹਨਾਂ ਦੋਵਾਂ ਦਾ ਕੰਬੀਨੇਸ਼ਨ ਹੈ।
ਅੱਛਾ। ਠੀਕ ਹੈ।
ਜੇਕਰ ਅਸੀਂ ਇਹਨਾਂ ਦੋਨਾਂ ਨੂੰ ਮਿਲਾ ਦਈਏ ਤੇ ਜਿਹੜੇ ਡਰਦੇ ਘਰੇ ਨਹੀਂ ਆਉਂਦੇ, ਤਗੜੀ ਮਾਰ ਆ ਕਿ ਉਹਨਾਂ ਦਾ ਕਰੰਟ ਉਹਨਾਂ ਨੂੰ ਆਉਂਦਾ ਹੀ ਨਹੀਂ।
ਹਾਂਜੀ। ਹੂੰ ਹੂੰ।
ਤੇ ਅਸੀਂ ਕਹਿੰਦੇ ਹਾਂ ਕਿ ਆਹ ਸਾਡੇ ਕੋਲ ਲੈ ਕੇ ਜਾਓ ਮੈਡੀਸਨ ਤੇ ਖਾਓ, ਜੇ ਸਾਰੀ ਰਾਤ ਵਿਹਲੇ ਬੈਠ ਕੇ ਤੇ ਤਾਂ ਕਿਆ ਜੇ
ਓਕੇ। ਕਿਆ
ਨਾ ਸੋਚੀ ਜਾਵੇ ਹਾਏ ਮੈਂ ਹੁਣ 60 ਸਾਲ ਦਾ ਹੋ ਗਿਆ ਤੇ ਮੇਰੇ ਕੋਲ ਹਾਲ ਨਹੀਂ ਨਿਕਲਦਾ। ਇੱਥੋਂ ਤੱਕ ਸਾਡੇ ਕੋਲ ਬਜ਼ੁਰਗ ਜੋੜੇ ਆਉਂਦੇ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਸਾਡੇ ਵੀ ਕਿਸੇ ਦੀ ਡੈਥ ਹੋ ਗਈ ਪੁੱਤਰ ਦੀ, ਜਾਂ ਕਈ ਇੱਦਾਂ ਕਹਿੰਦੇ ਨੇ ਸਾਨੂੰ ਛੱਡ ਕੇ ਬਾਹਰਲੇ ਮੁਲਕ ਚਲੇ ਗਏ, ਅਸੀਂ ਦੁਬਾਰਾ ਬੱਚਾ ਲੈਣਾ ਚਾਹੁੰਦੇ ਹਾਂ, ਤੇ ਇਹ ਹਿਸਾਬ ਲਾ ਲਓ ਇਹ ਮੈਡੀਸਨ ਅਸੀਂ ਦੇ ਕੇ ਦੁਬਾਰਾ ਬੱਚਾ ਲੈ ਲੈਂਦੇ ਨੇ।
ਕਿਆ ਬਾਤ ਹੈ, ਕਿਆ ਬਾਤ,
ਪਰਹੇਜ਼ ਕੀਤੇ ਬਗੈਰ ਇਹ ਨਾ ਸੋਚਣ ਘਰੋਂ ਵੀ ਡਾਕਟਰ ਸਾਹਿਬ ਨੇ ਆਹ ਬੰਦ ਕਰ ਦੇਣਾ ਉਹ ਬੰਦ ਕਰ ਦੇਣਾ ਤੇ ਅਸੀਂ ਤੁਰੀਏ ਹੀ ਨਾ।
ਕਿਆ ਬਾਤ ਹੈ। ਹੂੰ।
ਤੇ ਉਹ ਸਾਡੇ ਕੋਲ ਆਉਣ, ਬੇਫਿਕਰੇ ਹੋ ਕੇ ਆਉਣ ਔਰ ਉਹਦੀ ਮੈਰਿਜ ਰੱਖ ਕੇ ਆਉਣ।
ਕੀ ਰੱਖ ਕੇ ਆਣ ਜੀ?
ਹਾਂ, ਜੇਕਰ ਕੋਈ ਮੈਰਿਜ ਨਹੀਂ ਕਰਵਾ ਰਿਹਾ ਤਾਂ ਮੈਰਿਜ ਰੱਖ ਕੇ ਸਾਨੂੰ ਸੁਨੇਹਾ ਦੇਵੇ ਕਿ ਮੇਰੇ ਇਸ ਦਿਨ ਮੈਰਿਜ ਹੈ ਤੇ ਅਸੀਂ ਉਹਨੂੰ ਲੋਹੇ ਜੜਾ ਕਰ।
ਹੂੰ। ਪਹਿਲਾਂ ਪਹਿਲਾਂ ਤਾਂ ਜੀ ਉਹ ਨਸ਼ੇ ਦੇ ਚੱਕਰ ਦੇ ਵਿੱਚ ਕੋਈ ਚੀਜ਼ ਲੈ ਲਈ, ਕੋਈ ਭੁੱਕੀ ਖਾ ਰਿਹਾ, ਕੋਈ ਅਫੀਮ ਖਾ ਰਿਹਾ, ਕੋਈ ਡੋਡੇ ਖਾ ਰਿਹਾ, ਉਹ ਕਹਿ ਰਿਹਾ ਜੀ ਮਜ਼ਾ ਹੀ ਬੜਾ ਆਉਂਦਾ ਡੋਡੇ ਅਫੀਮ ਖਾ ਕੇ। ਤੇ ਫਿਰ ਬਾਅਦ ਚ ਹੌਲੀ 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 ਉਹ ਕਹਿੰਦਾ ਜੀ ਸਾਡਾ ਤਾਂ ਕੰਮ ਹੀ ਠੰਡਾ ਹੋ ਗਿਆ, ਅਸੀਂ ਜਿੰਨੀ ਮਰਜ਼ੀ ਅਫੀਮ ਖਾਈ ਜਾਈਏ, ਡੋਡੇ ਖਾਈ ਜਾਈਏ।
ਘਰੇ ਬੈਠਿਆਂ ਇਹ ਗੱਲ ਨਾ ਕਵੇ ਕਿ ਨਸ਼ਾ ਛੜੀਂਦਾ ਨਹੀਂ ਗਾ।
ਹੂੰ। ਅੱਛਾ।
ਅਸੀਂ ਲਿਖ ਕੇ ਦਿੰਦੇ ਹਾਂ, ਸਿਰਫ 15 ਦਿਨ ਲੱਗਦੇ ਆ।
ਹੂੰ।
ਪਹਿਲੇ ਦਿਨ ਨਸ਼ਾ ਅਸੀਂ ਬੰਦ ਕਰ ਦਿੰਦੇ ਹਾਂ। ਹੁਣ ਉਹ ਪਰਲੇ ਪਾਸੇ ਵਾਈਟ ਕੈਪਸੂਲ ਹੈ।
ਹਾਂਜੀ, ਇਹ ਵਾਲਾ ਜੀ।
ਹਾਂਜੀ, ਇਹ weight ਵਧਾਉਂਦਾ ਹੈ।
ਠੀਕ।
ਜਿਹੜੇ ਦੁਬਲੇ ਪਤਲੇ ਹੈਗੇ ਨੇ ਬੱਚੇ ਜਿਨ੍ਹਾਂ ਦੇ weight ਨਹੀਂ ਵੱਧਦੇ, ਉਹਨਾਂ ਨੂੰ ਇੱਕ ਸਵੇਰੇ ਇੱਕ ਸ਼ਾਮ ਨੂੰ ਦਿਓ, ਲਗਾਤਾਰ 2 ਮਹੀਨੇ ਦਿਓ ਤੇ weight ਵਾਧੂ।
ਅੱਛਾ। ਕਿੰਨਾ ਵੱਧ ਜਾਊਗਾ ਜੀ weight?
ਹਰ ਮਹੀਨੇ 5 ਕਿਲੋ ਵੱਧਦਾ ਇੱਕ ਬੱਚੇ ਦਾ। ਬੂੰਦਾਂ ਜਿਹੜੀਆਂ ਨੇ ਧੁੰਨੀ 'ਚ ਪਾਣੀਆਂ ਤੇ ਇੱਕ ਡਰੋਪਸ ਜਿਹੜਾ ਉਹ ਪੀਣਾ ਹੁੰਦਾ।
ਅੱਛਾ, ਪੀਣਾ ਵੀ ਹੈ ਇਹ?
ਫਿਰ ਇੱਕ, ਹਾਂ, ਇਹੀ ਪੀਣਾ, ਇਹੀ ਧੁੰਨੀ 'ਚ ਪਾਉਣਾ ਔਰ ਇਹ ਵੱਟ ਕੱਢ ਦਿੰਦਾ
ਕਿਸ ਤਰ੍ਹਾਂ ਦੇ ਵੱਟ ਜੀ, ਇਹ ਵੀ ਦੱਸ ਦਿਓ।
ਬੱਲੇ ਬੱਲੇ ਵਾਲੇ। ਔਰ ਪੇਸ਼ੈਂਟ ਤਾਂ ਸਾਨੂੰ ਇੱਥੋਂ ਤੱਕ ਇਹ ਗੱਲ ਕਹਿੰਦੇ ਨੇ ਕਿ ਸਾਡੀ ਮੈਡੀਸਨ ਘੱਟ ਕਰ ਦਿਓ, ਸਾਡੇ ਕੋਲੋਂ ਸਵੇਰੇ ਕੰਮ ਨਹੀਂ ਹੁੰਦਾ।
ਹਾਂਜੀ, ਇੰਨੀ ਜ਼ਿਆਦਾ ਸਰੀਰ 'ਚ ਗਰਮੀ ਇਹ ਦਿੰਦਾ ਹੈ, ਠੀਕ ਹੈ, ਹੀਟ ਇੰਨੀ ਜ਼ਿਆਦਾ ਆਉਂਦੀ ਹੈ ਕਿ ਸਵੇਰੇ ਉਹਨੂੰ ਪ੍ਰੋਬਲਮ ਆ ਰਹੀ ਹੈ ਪਬਲਿਕ ਦੇ ਵਿੱਚ ਖੜਨ ਲੱਗੇ।
ਮਤਲਬ ਉਧਰ ਹੀ ਧਿਆਨ ਦੇਈ ਜਾਂਦਾ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਫਿਰੋਜ਼ਪੁਰ ਦੇ ਬਾਂਸੀ ਗੇਟ, ਜਿੱਥੇ ਬੈਠੇ ਨੇ ਬਾਰਡਰ ਵਾਲੇ vaid ਡਾਕਟਰ ਗੁਰਚਰਨ ਸਿੰਘ ਥਿੰਦ। ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਹੈਗਾ। ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਉਹ ਇਸੇ ਥਾਂ ਦੇ ਉੱਤੋਂ ਬੈਠ ਕੇ ਹੱਲ ਵੀ ਕਰਦੇ ਨੇ ਤੇ ਬਹੁਤ ਸਾਰੇ ਨੁਸਖੇ ਟੋਟਕੇ ਦੇ ਕੇ ਵੀ ਮੁੰਡਿਆਂ ਦੀ ਜ਼ਿੰਦਗੀ ਹੈਗੀ ਹੈ ਜਿਹੜੀ ਉਹ ਬਦਲ ਚੁੱਕੇ ਨੇ। ਇੱਕ ਵਾਰ ਮੁੜ ਤੋਂ ਅਸੀਂ ਅੱਜ ਪਹੁੰਚੇ ਹਾਂ। ਬਹੁਤ ਸਾਰੇ ਸਵਾਲ ਨੇ ਸਾਡੇ ਜ਼ਿਹਨ ਦੇ ਵਿੱਚ। ਪਿਛਲੇ ਦਿਨੀ ਇਹਨਾਂ ਦੀ ਇੱਕ ਵੀਡੀਓ ਪਾਈ ਸੀ, ਵੀਡੀਓ ਪਾਉਣ ਤੋਂ ਬਾਅਦ ਲੋਕਾਂ ਨੇ ਸਾਨੂੰ ਸਵਾਲ ਕੀਤੇ, ਉਹੀ ਸਵਾਲ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਡਾਕਟਰ ਗੁਰਚਰਨ ਸਿੰਘ ਥਿੰਦ ਸਾਹਿਬ ਕੋਲ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਹਾਂਜੀ, ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ ਜਿੰਨਾ ਫਿਰ ਗੇੜਾ ਮਾਰਿਆ।
ਅੱਛਾ ਡਾਕਟਰ ਸਾਹਿਬ, ਪਿਛਲੀ ਵਾਰ ਅਸੀਂ ਵੀਡੀਓ ਪਾਈ ਸੀ, ਵੀਡੀਓ ਪਾਉਣ ਤੋਂ ਬਾਅਦ ਬੜੇ ਸਵਾਲ ਆਏ, ਯੂਰਪ ਤੋਂ ਬੜੇ ਸਵਾਲ ਆਏ, ਸਵਿਟਜ਼ਰਲੈਂਡ ਤੋਂ, ਉਹ ਅਸੀਂ ਕਹਿ ਲਈਏ ਮੁਲਕ ਹੈਗਾ ਜਿਹੜਾ, ਉੱਥੋਂ ਬੜੇ ਫੋਨ ਕਾਲਸ ਆਏ, ਅਮਰੀਕਾ ਤੋਂ ਆਏ, ਈਵਨ ਕਿ ਗੁਆਂਢੀ ਮੁਲਕ ਪਾਕਿਸਤਾਨ ਤੋਂ ਵੀ ਬੜੇ ਫੋਨ ਕਾਲਸ ਆਏ ਸਾਨੂੰ। ਬੇਸ਼ੱਕ ਅਸੀਂ ਦਵਾਈ ਨਹੀਂ ਭੇਜ ਸਕਦੇ ਉੱਥੇ ਜਾਂ ਅਸੀਂ ਨਹੀਂ ਭੇਜਦੇ, ਕੋਈ ਲੈਣ ਦੇਣ ਸਾਡਾ ਨਹੀਂ ਹੈਗਾ, ਪਰ ਕੁਆਰੀਜ਼ ਬੜੀਆਂ ਆਈਆਂ। ਇੱਕ ਗੱਲ ਸਭ ਨੇ ਸਾਡੇ ਕੋਲ ਇੱਕ ਕਾਮਨ ਸਵਾਲ ਪੁੱਛਿਆ ਕਿ ਇਸ ਵੇਲੇ ਸਾਡਾ ਖਾਣ ਪਾਣ ਬੜਾ ਬਿਹਤਰੀਨ ਹੈ, ਅਸੀਂ ਹਰ ਚੀਜ਼ ਦਾ ਧਿਆਨ ਰੱਖਦੇ ਹਾਂ, ਪਰ ਤਾਕਤ ਕਿੱਥੇ ਗਈ ਸਾਡੀ?
ਅਸਲ ਦੇ ਵਿੱਚ ਅਸੀਂ ਇਕੱਲੇ ਰੋਟੀ ਨੂੰ ਹੀ ਸਮਝਦੇ ਹਾਂ ਵੀ ਅਸੀਂ ਖਾਣ ਪਾਣ ਬਹੁਤ ਵਧੀਆ ਹੈ, ਜਾਂ ਘਿਓ ਖਾ ਲਿਆ, ਮੱਖਣ ਖਾ ਲਿਆ, ਇਹਨਾਂ ਦੇ ਨਾਲ ਹੁਣ ਬਿਮਾਰੀਆਂ ਬੜੀਆਂ ਲੱਗਦੀਆਂ। ਪੁਰਾਣੇ ਸਮੇਂ ਦੀਆਂ ਗੱਲ ਕਰੀਏ ਤਾਂ ਜਦੋਂ ਮੱਖਣ ਤਿਆਰ ਹੁੰਦਾ ਸੀ ਤਾਂ ਬਾਹਰ ਚਰਾਂਦਾਂ 'ਤੇ ਚਰ ਕੇ, ਮਤਲਬ ਪਸ਼ੂ ਜਿਹੜੇ ਸੀ ਮੱਝਾਂ ਗਾਵਾਂ, ਉਹ ਆਪਣੇ ਆਪ ਚਰ ਕੇ ਆ ਕੇ ਤੇ ਫਿਰ ਉਹਨਾਂ ਦਾ ਦੁੱਧ ਲਿਆ ਜਾਂਦਾ ਸੀ।
ਠੀਕ ਹੈ, ਠੀਕ ਹੈ।
ਉਹ ਘਾਹ ਵਾਲਾ ਦੁੱਧ ਹੁੰਦਾ ਸੀ।
ਹੂੰ ਹੂੰ ਉਹਨਾਂ ਨੇ ਅਸ਼ਵਗੰਧਾ ਵੀ ਚਰ ਲੈਣਾ ਉੱਥੇ, ਨਿੰਮ ਵੀ ਚਰ, ਉਹ ਨਿੰਮ ਨੂੰ ਵੀ ਮੂੰਹ ਮਾਰ ਲੈਣਾ, ਮਤਲਬ ਤਰ੍ਹਾਂ ਤਰ੍ਹਾਂ ਦੇ ਚੀਜ਼ਾਂ ਬਾਹਰੋਂ ਚਰ ਕੇ ਆਉਂਦੀ ਸੀ ਕੁੱਲ ਮਿਲਾ ਕੇ।
ਠੀਕ ਹੈ, ਜੀ ਜੀ ਜੀ, ਉਹ ਸਾਰਾ ਕੁਝ ਆਪਾਂ ਨੂੰ ਮਿਲ ਜਾਂਦਾ ਸੀ। ਉਸ ਦੁੱਧ ਦੇ ਵਿੱਚੋਂ ਸਾਰਾ ਕੁਝ ਆਪਾਂ ਨੂੰ ਟੋਟਲ ਤੱਤ ਮਿਲ ਜਾਂਦੇ ਸੀ, ਔਰ ਅੱਜ ਨਹੀਂ ਮਿਲਦੇ।
ਠੀਕ ਹੈ, ਠੀਕ ਹੈ, ਓਕੇ,
ਤੇ ਹੁਣ ਕੀ ਇਹ ਦੇਖੋ, ਹੁਣ ਆਪਾਂ ਇੱਕ ਕੇਲੇ ਦੀ ਗੱਲ ਕਰੀਏ, ਠੀਕ ਹੈ, ਪਰਮੇਸ਼ਰ ਨੇ ਇਹਨੂੰ ਐਵੇਂ ਬਣਾਇਆ।
ਹੂੰ
ਹੁਣ ਬਦਾਮ ਨੂੰ ਐਵੇਂ ਬਣਾਇਆ ਕਿ ਇਹ ਮਤਲਬ ਉਹ ਹਾਰਟ ਵਾਸਤੇ ਵੀ ਬੜਾ ਵਧੀਆ ਹੈ, ਬੜੀ ਵਧੀਆ ਤਾਕਤ ਦਿੰਦਾ। ਅਖਰੋਟ ਨੂੰ ਬਣਾਇਆ ਦਿਮਾਗ ਦੇ ਤੌਰ 'ਤੇ, ਵੇਖੋ ਉਹਦੇ 'ਤੇ ਇਸ ਤਰ੍ਹਾਂ ਦਾ ਸ਼ੇਪ ਹੈ ਜਿਵੇਂ ਦਿਮਾਗ ਬਣਿਆ ਹੋਇਆ।
ਠੀਕ ਹੈ,
ਠੀਕ ਹੈ, ਕੇਲੇ ਦੇ ਬਣਿਆ ਹੋਇਆ। ਹੁਣ ਜਿਨ੍ਹਾਂ ਦੇ ਵੀਰਜ ਪਾਣੀ ਬਣ ਚੁੱਕੇ ਨੇ, ਠੀਕ ਹੈ, ਬਿਲਕੁਲ ਪਾਣੀ ਨੇ, ਉਹ ਜੇਕਰ ਕੇਲੇ ਨੂੰ ਮਤਲਬ ਉਹਦੇ ਵਿੱਚ ਲੈਣ, ਗ੍ਰਾਈਂਡ ਕਰਕੇ ਦੁੱਧ ਦੇ ਵਿੱਚ, ਠੀਕ ਹੈ ਜੀ, ਮੈਂ ਬਨਾਨਾ ਸ਼ੇਕ ਬਣਾ ਕੇ ਪੀਣ ਲਗਾਤਾਰ, ਤਾਂ ਉਹਨਾਂ ਨੂੰ ਇਹਦਾ ਬਹੁਤ ਫਾਇਦਾ ਮਿਲਦਾ।
ਠੀਕ ਹੈ, ਹੂੰ ਅੱਛਾ, ਪਰ ਇੱਕ ਗੱਲ ਹੋਰ ਹੈਗੀ ਹੈ, ਇਸ ਵੇਲੇ ਜਿਹੜੇ ਸਾਡੇ ਮੁੰਡੇ ਕੁੜੀਆਂ ਨੇ ਗੁੰਮਰਾਹੀ ਦੇ ਰਾਹ ਪੈ ਕੇ ਕੈਪਸੂਲਾਂ ਦੇ ਰਾਹ ਪਏ ਹੋਏ ਨੇ, ਅਸੀਂ ਕਹਿ ਲਈਏ ਕਿ ਤਾਕਤ ਵਾਲੀਆਂ ਗੋਲੀਆਂ ਦੇ, ਖਾਸ ਕਰਕੇ ਵਿਆਗਰਾ ਬੜਾ ਇਸਤੇਮਾਲ ਕਰਨ ਲੱਗ ਗਏ ਜੀ ਸਾਡੇ ਨੌਜਵਾਨ ਜਿਹੜੇ ਮੁੰਡੇ ਹੈਗੇ ਨੇ।
ਹਾਂਜੀ, ਇਸ ਟਾਈਮ ਨਵੀਂ ਪਨੀਰੀ ਕੀ, ਬਜ਼ੁਰਗ ਕੀ, ਸਾਰੇ ਵਿਆਗਰਾ ਦੇ ਮਗਰ ਪੈ ਗਏ ਨੇ। ਹਰ ਇੱਕ ਨੇ ਗੋਲੀ ਖਾ ਕੇ ਫਿਰ ਜਾਣਾ। ਤੇ ਅਸੀਂ ਉਹਦੇ ਵਾਸਤੇ ਆਹ ਵੇਖੋ ਇੱਕ ਗੋਲੀ ਤਿਆਰ ਕੀਤੀ ਹੈ।
ਅੱਛਾ,
ਇਹ ਅਸੀਂ ਦੇਸੀ ਵਿਆਗਰਾ ਇਹਨੂੰ ਕਹਿੰਦੇ ਹਾਂ।
ਕਿਹੜੀ ਵਿਆਗਰਾ ਜੀ?
ਇਹ ਦੇਸੀ ਵਿਆਗਰਾ ਹੈ।
ਅੱਛਾ।
ਠੀਕ ਹੈ ਜੀ।
ਹੂੰ ਹੂੰ
ਇਹਨੂੰ ਕੋਈ ਖਾਵੇ, ਨਾਲੇ ਤਾਂ ਸਰੀਰਕ ਤਾਕਤ ਆਏਗੀ।
ਅੱਛਾ।
ਇਹਨੂੰ ਖਾਣਾ ਵੀ ਇਹਦੇ ਨਾਲ ਹੀ ਹੈ, ਬਨਾਨਾ ਸ਼ੇਕ ਬਣਾ ਕੇ ਤੇ ਇਹਦੇ ਨਾਲ ਹੀ ਲੈਣਾ।
ਅੱਛਾ, ਠੀਕ ਹੈ। ਅੱਛਾ, ਪਰ ਡਾਕਟਰ ਸਾਹਿਬ, ਇਹਦੀ ਵੀ ਅਸੀਂ ਗੱਲ ਕਰਾਂਗੇ, ਨੁਸਖੇ ਫਾਰਮੂਲੇ ਬਾਬਤ ਵੀ ਤੁਹਾਨੂੰ ਪੁੱਛਾਂਗੇ, ਜੇ ਕਿਸੇ ਨੇ ਘਰੇ ਵਿਆਗਰਾ ਦੀ ਦੇਸੀ ਗੋਲੀ ਬਣਾਉਣੀ ਹੋਵੇ, ਤੁਹਾਡੇ ਕੋਲੋਂ ਨਾ ਪਹੁੰਚ ਕਰਨੀ ਹੋਵੇ ਉਹਨੇ, ਉਹ ਅਸੀਂ ਉਹ ਵੀ ਤੁਹਾਡੇ ਕੋਲੋਂ ਪੁੱਛਾਂਗੇ। ਪਰ ਸਾਨੂੰ ਇਹ ਦੱਸੋ ਵੀ ਜਿਹੜੀ ਮਾਡਰਨ ਵਿਆਗਰਾ ਹੈਗੀ ਹੈ ਜਾਂ ਜਿਹੜੀ ਤਾਕਤ ਵਧਾਊ ਗੋਲੀਆਂ ਹੈਗੀਆਂ ਨੇ, ਉਹਨਾਂ ਦਾ ਸਰੀਰ ਤੇ ਨੁਕਸਾਨ ਹੁੰਦਾ ਹੈ ਕੋਈ ਜਾਂ ਕੋਈ ਬਹੁਤਾ ਜ਼ਿਆਦਾ ਨੁਕਸਾਨ ਨਹੀਂ ਹੁੰਦਾ?
ਹਾਂਜੀ, ਬਿਲਕੁਲ ਜੀ, ਹੁੰਦਾ ਜੀ, ਉਹਦਾ ਟੋਟਲ ਸਰੀਰ 'ਤੇ ਨੁਕਸਾਨ ਹੁੰਦਾ। ਹੁਣ ਉਹ ਜਦੋਂ ਗੋਲੀ ਖਾਂਦੇ ਨੇ ਨਾ, ਤੇ ਅੱਧੇ ਘੰਟੇ ਬਾਅਦ ਜਦੋਂ ਸਰੀਰ 'ਚ ਰਚ ਜਾਂਦੀ ਤਾਂ ਉਹਨਾਂ ਦਾ ਸਿਰ ਦਰਦ ਸ਼ੁਰੂ ਹੋ ਜਾਂਦਾ ਨਾਲ ਹੀ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਉਹਨੇ ਸਿਰ ਫੜਨਾ ਔਰ ਹੌਲੀ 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 ਉਹਦੀ ਕੰਪੈਸਿਟੀ ਵੱਧਦੀ ਜਾਂਦੀ ਹੈ।
ਓਕੇ, ਠੀਕ ਹੈ।
ਜਿਵੇਂ ਸਾਲ ਦੇ ਵਿੱਚ ਜੇ ਕੋਈ ਅੱਜ 50 mg ਜਿਹਨੇ ਸ਼ੁਰੂ ਕੀਤੀ, ਉਹ ਸਾਲ ਬਾਅਦ 100 mg ਸ਼ੁਰੂ ਕਰੇਗਾ ਔਰ ਇੱਕ ਦਿਨ ਇਹੋ ਜਿਹਾ ਆ ਜਾਏਗਾ ਜਦੋਂ ਗੋਲੀ ਵਿਆਗਰਾ ਜਵਾਬ ਦੇ ਜਾਏਗੀ।
ਠੀਕ ਹੈ।
ਫਿਰ ਸਾਡੇ ਕੋਲ ਪੇਸ਼ੈਂਟ ਭੱਜਦਾ ਹੈ ਕਿ ਹੁਣ ਮੈਨੂੰ ਵਿਆਗਰਾ ਨੇ ਵੀ ਜਵਾਬ ਦਿੱਤਾ, ਹੁਣ ਦੱਸੋ ਕਿੱਧਰ ਜਾਵਾਂ।
ਉਹ ਮੁੰਡਾ ਬੈਠਾ ਸੀ ਤੁਹਾਡੇ ਕੋਲ, ਉਹ ਕੀ ਕਹਿ ਰਿਹਾ ਸੀ ਤੁਹਾਡੀ ਮਾੜੀ ਜੀ? ਚਲੋ ਅਸੀਂ ਨਾਮ ਤਾਂ ਨਹੀਂ ਕਿਸੇ ਦਾ ਦੱਸਾਂਗੇ, ਪਰ ਤੁਹਾਡੇ ਕੋਲ ਪ੍ਰੋਬਲਮ ਇਹੀ ਲੈ ਕੇ ਆਇਆ ਸੀ।
ਹਾਂਜੀ, ਬਸ ਉਹ ਮੈਰਿਜ ਨਹੀਂ ਸੀ ਕਰਵਾ ਰਿਹਾ, ਕਹਿ ਰਿਹਾ ਸੀ ਕਿ ਮੈਨੂੰ ਢਿੱਲਾ ਪਾਣੇ ਬਿਲਕੁਲ ਕਰੰਟ ਆਉਂਦਾ ਹੀ ਨਹੀਂ ਗਾ ਪਿਆ, ਅਤੇ ਉਹਦੀ ਵਜ੍ਹਾ ਕਰਕੇ ਮਾਂ ਪਿਓ ਨੂੰ ਲਾਰੇ ਲਾਈ ਜਾ ਰਿਹਾ ਸੀ।
ਹੂੰ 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 ਹੂੰ
ਅਤੇ ਉਹ ਸਾਡੇ ਕੋਲ ਮੈਡੀਸਨ ਲੱਗਿਆ ਹੈ, ਉਹਨੇ 10 ਦਿਨਾਂ ਦੇ ਵਿੱਚ ਲੋਹੇ ਵਰਗੇ ਹੋ ਜਾਣਾ।
ਅੱਛਾ।
ਹਾਂ, ਭਾਵੇਂ ਰਾਤ ਦਿਨ ਲੱਗਾ ਰਹੇ ਅਤੇ ਉਹ ਕਦੀ ਠੰਡਾ ਨਹੀਂ ਹੋਏਗਾ।
ਹੂੰ ਹੂੰ ਅੱਛਾ।
ਹਾਂਜੀ, ਇੰਨੀ ਵਧੀਆ ਮੈਡੀਸਨ।
ਜੀ ਜੀ, ਚਲੋ ਅਸੀਂ ਇਸ ਨੁਸਖੇ ਬਾਬਤ ਵੀ ਗੱਲਬਾਤ ਕਰਾਂਗੇ, ਪਰ ਤੁਸੀਂ ਤੇ ਇੱਥੇ ਕਾਫੀ ਕਾਲੇ ਰੰਗ ਦੀਆਂ, ਇਹ ਚਾਂਦੀ ਰੰਗੀ, ਇਹ ਸੋਨੇ ਰੰਗੀ, ਇਹ ਹਰੇ ਰੰਗ ਦੀ, ਇਹ ਕੀ ਹੈਗੇ ਨੇ ਜੀ? ਸਾਰੇ ਨੁਸਖੇ ਫਾਰਮੂਲੇ ਪਾਏ ਹੋਏ ਨੇ ਇਹਨਾਂ 'ਚ?
ਹਾਂਜੀ, ਬਿਲਕੁਲ ਜੀ, ਇਹ ਫਾਰਮੂਲਾ ਆਯੁਰਵੈਦਿਕ ਤਿਆਰ ਕੀਤਾ ਹੋਇਆ ਹੈ।
ਹੂੰ ਹੂੰ
ਹੁਣ ਉਹ ਪਰਲੇ ਪਾਸੇ ਵਾਈਟ ਕੈਪਸੂਲ ਹੈ।
ਹਾਂਜੀ, ਇਹ ਵਾਲਾ ਜੀ, ਠੀਕ ਹੈ।
ਹਾਂਜੀ, ਇਹ weight ਵਧਾਉਣ ਦਾ ਹੈ। ਜਿਹੜੇ ਦੁਬਲੇ ਪਤਲੇ ਹੈਗੇ ਨੇ ਬੱਚੇ, ਜਿਨ੍ਹਾਂ ਦੇ weight ਨਹੀਂ ਵੱਧਦੇ, ਉਹਨਾਂ ਨੂੰ ਇੱਕ ਸਵੇਰੇ ਇੱਕ ਸ਼ਾਮ ਨੂੰ ਦਿਓ, ਲਗਾਤਾਰ 2 ਮਹੀਨੇ ਦਿਓ ਤੇ weight ਵਾਧੂ।
ਅੱਛਾ, ਕਿੰਨਾ ਵੱਧ ਜਾਊਗਾ ਜੀ weight?
ਹਰ ਮਹੀਨੇ 5 ਕਿਲੋ ਵੱਧਦਾ ਇੱਕ ਬੱਚੇ ਦਾ, ਕੋਈ ਵੀ ਨਾਲੇ ਖਾ ਸਕਦਾ ਹੈ।
5 ਕਿਲੋ ਜੀ।
5 ਨਾ, ਸਿਰਫ ਇੱਕ ਕੈਪਸੂਲ ਸਵੇਰੇ ਇੱਕ ਸ਼ਾਮ ਨੂੰ ਰੋਟੀ ਤੋਂ ਬਾਅਦ ਲੈਣਾ, ਕੁਝ ਵੀ ਨਹੀਂ ਹੋਰ ਖਾਣਾ।
ਫਿਰ ਕੋਈ ਡਾਈਟ ਵੀ ਦੱਸ ਦਿਓ। ਕੀ ਬਾਤ ਹੈ।
ਅੱਛਾ, ਇਹਦੇ ਵਿੱਚ ਬਸ ਜੜੀ ਬੂਟੀਆਂ ਤੋਂ ਤਿਆਰ ਕੀਤਾ ਹੈ ਤੇ ਫਾਰਮੂਲਾ ਹੀ ਹੈ।
ਨਹੀਂ, ਕੀ ਪਾਇਆ ਹੋਇਆ ਇਸ ਤਰ੍ਹਾਂ ਦਾ ਕੈਪਸੂਲ 'ਚ? ਅੱਛਾ ਜੀ ਜੀ ਜੀ। ਤੇ ਫਿਰ ਇਹ ਗੋਲਡਨ ਵਾਲਾ ਜੀ?
ਇਹ ਗੋਲਡਨ ਵਾਲਾ ਜਿੰਦੇ ਸ਼ੁਕਰਾਣੂ ਬਿਲਕੁਲ ਘੱਟ ਨੇ, ਜਾਂ ਮਤਲਬ ਉਹਦੇ 'ਚ ਢਿੱਲਾਪਣ ਵੀ ਹੈਗਾ ਔਰ ਉਹਦਾ ਜਿਹੜਾ ਸੀਮਨ ਹੈ ਉਹ ਵਗਦਾ ਰਹਿੰਦਾ, ਬੂੰਦ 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 ਨਿਕਲਦੀ ਰਹਿੰਦੀ, ਧਾਂਦ ਪੈਂਦੀ ਜਿਹਨੂੰ ਕਹਿ ਦਿੰਦੇ ਆ, ਨਾਈਟਫਾਲ ਜਿਨ੍ਹਾਂ ਨੂੰ ਹੁੰਦਾ ਹੈ ਉਹਨਾਂ ਨੂੰ ਅਸੀਂ ਇਹ ਗੋਲਡ ਕੈਪਸੂਲ ਦਿੰਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ
ਅਤੇ ਮਹੀਨੇ ਬਾਅਦ ਜਿਹਦੇ ਸ਼ੁਕਰਾਣੂ ਨਿਲ ਨੇ ਉਹ ਵੀ ਟੈਸਟ ਕਰਾ ਲੈ।
ਡਾਕਟਰ ਸਾਹਿਬ, ਸ਼ੁਕਰਾਣੂ ਨਿਲ ਦੀ ਅਸੀਂ ਗੱਲ ਕਰੀਏ ਤਾਂ ਸ਼ੁਕਰਾਣੂ ਨਿਲ ਹੋਣ ਕਰਕੇ ਬਹੁਤੇ ਜਿਹੜੇ ਮੁੰਡੇ ਹੈਗੇ ਨੇ ਉਹ ਔਲਾਦ, ਵਿਆਹ ਤੋਂ ਬਾਅਦ ਔਲਾਦ ਦੇ ਸੁੱਖ ਤੋਂ ਵੀ ਮਹਿਰੂਮ ਰਹਿ ਜਾਂਦੇ ਨੇ, ਉਹਨਾਂ ਤੇ ਕੰਮ ਕਰੇਗਾ ਇਹ?
ਬਿਲਕੁਲ ਜੀ ਬਿਲਕੁਲ, ਜਿਹਦੇ 2-4% ਨੇ ਉਹਨਾਂ ਦੇ ਤਾਂ ਇਹ ਮਤਲਬ 2-4% ਤੋਂ ਚੁੱਕ ਕੇ ਇੱਕ ਮਹੀਨੇ ਦੇ ਵਿੱਚ 40 ਤੋਂ 50% ਕਰ ਦਿੰਦਾ ਇੱਕੋ ਮਹੀਨੇ ਦੇ ਵਿੱਚ, ਇੱਕ ਮਹੀਨੇ।
ਅੱਛਾ, ਇੱਕੋ ਮਹੀਨੇ 'ਚ? ਇਹ ਕਿਵੇਂ ਲੈਣਾ ਕਿਵੇਂ ਹੁੰਦਾ ਜੀ?
ਬਸ ਸਵੇਰੇ ਸ਼ਾਮ ਲੈਣਾ ਹੁੰਦਾ।
ਇਹ ਵੀ ਸਵੇਰੇ ਸ਼ਾਮ?
ਜੀ ਜੀ ਜੀ, ਸਵੇਰੇ ਸ਼ਾਮ ਹੀ ਹੈ ਬਿਲਕੁਲ, ਜ਼ਿਆਦਾ ਨਹੀਂ ਖਾਣੀ ਪੈਂਦੀ, ਸਵੇਰੇ ਸ਼ਾਮ ਦਵਾਈ ਲੈਣੀ ਪੈਂਦੀ, ਕੋਈ ਵੀ ਔਖਾ ਨਹੀਂ ਹੈਗਾ ਕੰਮ।
ਸਾਰਾ ਨੁਸਖੇ ਤੁਸੀਂ ਸਵੇਰੇ ਸ਼ਾਮ ਵਾਲੀ ਬਣਾਏ ਹੋਏ ਨੇ? ਓਕੇ ਓਕੇ, ਠੀਕ ਹੈ, ਠੀਕ ਹੈ। ਪਰ ਇੱਕ ਹੋਰ ਪ੍ਰੋਬਲਮ ਹੈਗੀ ਹੈ ਡਾਕਟਰ ਸਾਹਿਬ, ਜਿਹੜੀ ਇਸ ਵੇਲੇ ਮੇਜਰ ਪ੍ਰੋਬਲਮ ਖਾਸ ਕਰਕੇ ਨਾ ਸਿਰਫ ਪੰਜਾਬ ਸਗੋਂ ਪੂਰੀ ਦੁਨੀਆ ਦੇ ਵਿੱਚ ਜਿਹੜੇ ਵੀ ਨੌਜਵਾਨ ਨੇ ਉਹਨਾਂ ਵਾਸਤੇ ਇਹ ਉਹਨਾਂ ਨੂੰ ਸਾਹਮਣੇ ਆ ਰਹੀ ਹੈ। ਪਹਿਲਾਂ ਪਹਿਲਾਂ ਤਾਂ ਜੀ ਉਹ ਨਸ਼ੇ ਦੇ ਚੱਕਰ ਦੇ ਵਿੱਚ ਕੋਈ ਚੀਜ਼ ਲੈ ਲਈ, ਕੋਈ ਭੁੱਕੀ ਖਾ ਰਿਹਾ, ਕੋਈ ਅਫੀਮ ਖਾ ਰਿਹਾ, ਕੋਈ ਡੋਡੇ ਖਾ ਰਿਹਾ, ਉਹ ਕਹਿ ਰਿਹਾ ਜੀ ਮਜ਼ਾ ਹੀ ਬੜਾ ਆਉਂਦਾ ਡੋਡੇ ਅਫੀਮ ਖਾ ਕੇ। ਤੇ ਫਿਰ ਬਾਅਦ ਚ ਹੌਲੀ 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 ਉਹ ਕਹਿੰਦੇ ਜੀ ਸਾਡਾ ਤਾਂ ਕੰਮ ਹੀ ਠੰਡਾ ਹੋ ਗਿਆ, ਅਸੀਂ ਜਿੰਨੀ ਮਰਜ਼ੀ ਅਫੀਮ ਖਾਈ ਜਾਈਏ, ਡੋਡੇ ਖਾਈ ਜਾਈਏ, ਵਿਆਗਰਾ ਖਾਈ ਜਾਈਏ। ਮਤਲਬ ਉਹ ਨਸ਼ੇ ਤੇ ਲੱਗ ਗਏ ਕੁੱਲ ਮਿਲਾ ਕੇ। ਜਦੋਂ ਤੱਕ ਉਹ ਨਸ਼ੇ ਨੂੰ ਨਹੀਂ ਲੈਂਦੇ ਉਦੋਂ ਤੱਕ ਉਹਨਾਂ ਦੀ ਪੂਰਤੀ ਨਹੀਂ ਹੁੰਦੀ। ਉਹਨਾਂ ਦਾ ਤੁਹਾਡੇ ਕੋਲ ਕੋਈ ਹੱਲ ਹੈ?
ਬਿਲਕੁਲ ਜੀ ਬਿਲਕੁਲ, ਇਸ ਟਾਈਮ ਜਿਹੜਾ ਨੌਜਵਾਨ ਸਾਰਾ ਕਾਫੀ ਜ਼ਿਆਦਾ ਫਸ ਗਿਆ ਹੈ ਇਹਦੇ ਵਿੱਚ, ਅਤੇ ਅਸੀਂ ਇਹ ਚਾਹੁੰਦੇ ਹਾਂ ਕਿ ਜੀ ਆਇਆਂ ਨੂੰ, ਜੇਕਰ ਕਿਸੇ ਦੇ ਵਿੱਚ ਹਿੰਮਤ ਹੈਗੀ ਹੈ ਘਰੇ ਬੈਠਿਆਂ ਇਹ ਗੱਲ ਨਾ ਕਵੇ ਕਿ ਨਸ਼ਾ ਛੱਡੀਂਦਾ ਨਹੀਂ ਗਾ।
ਹੂੰ। ਅੱਛਾ।
ਅਸੀਂ ਲਿਖ ਕੇ ਦਿੰਦੇ ਹਾਂ, ਸਿਰਫ 15 ਦਿਨ ਲੱਗਦੇ ਆ।
ਹੂੰ ਹੂੰ।
ਪਹਿਲੇ ਦਿਨ ਨਸ਼ਾ ਅਸੀਂ ਬੰਦ ਕਰ ਦਿੰਦੇ ਹਾਂ, ਭਾਵੇਂ ਉਹ ਕੁਛ ਵੀ ਖਾ ਰਿਹਾ ਹੈ, ਚਾਹੇ ਉਹ ਚਿੱਟਾ ਹੈ ਲਾ ਰਿਹਾ ਹੈ, ਚਾਹੇ ਉਹ ਇੰਜੈਕਸ਼ਨ ਲਾ ਰਿਹਾ ਹੈ, ਅਤੇ ਇਸ ਤੋਂ ਤੱਕ ਕਿ ਟਰੈਮਾਡੋਲ ਗੋਲੀਆਂ ਖਾ ਰਿਹਾ ਹੈ, ਪ੍ਰੈਗਾ ਕੈਪਸੂਲ ਖਾ ਰਿਹਾ ਹੈ ਜਾਂ ਜੀਭ ਵਾਲੀਆਂ ਗੋਲੀਆਂ ਖਾ ਰਿਹਾ ਹੈ, ਕੁਛ ਵੀ ਖਾ ਰਿਹਾ ਹੈ, ਤਾਂ ਉਹ ਪਹਿਲੇ ਦਿਨ ਅਸੀਂ ਨਸ਼ਾ ਬੰਦ ਕਰ।
ਠੀਕ ਹੈ, ਠੀਕ ਹੈ। ਅੱਜ ਕੱਲ੍ਹ ਕਾਮਨੀਆਂ ਗੋਲੀਆਂ ਵੀ ਬੜੀਆਂ ਚੱਲ ਰਹੀਆਂ ਨੇ ਜੀ।
ਹਾਂਜੀ, ਬੜਾ ਕੁਛ ਹੀ ਆ ਗਿਆ ਇਹ, ਮਤਲਬ ਉਹਨਾਂ ਤੋਂ ਆਪਾਂ ਨੂੰ ਪਤਾ ਲੱਗਦਾ ਵੀ ਹੁਣ ਆਹ ਨਵਾਂ ਨਸ਼ਾ ਚੱਲ ਪਿਆ ਜਦੋਂ ਪੇਸ਼ੈਂਟ ਦਵਾਈ ਲੈਣ ਆਉਂਦਾ।
ਹੂੰ ਹੂੰ।
ਅਤੇ ਇਹ ਕੋਈ ਵੀ ਦੁਨੀਆ ਦਾ ਨਸ਼ਾ ਜਿਹੜਾ ਨਾ, ਆਪਣੀ ਮੈਡੀਸਨ ਜਿਹੜੀ ਪਹਿਲੇ ਦਿਨ ਤੋਂ ਬੰਦ ਕਰਾ ਦਿੰਦੀ ਹੈ ਅਤੇ 15 ਦਿਨਾਂ ਬਾਅਦ ਦਵਾਈ ਦੀ ਵੀ ਲੋੜ ਨਹੀਂ ਪੈਂਦੀ।
ਠੀਕ ਹੈ। ਓਕੇ।
ਅਸੀਂ ਦੂਜੇ ਦਿਨ ਦਵਾਈ ਘਟਾਉਣ ਲੱਗ ਪੈਂਦੇ ਹਾਂ ਅਤੇ 15 ਦਿਨਾਂ ਬਾਅਦ ਦਵਾਈ ਦੀ ਲੋੜ ਨਹੀਂ ਪੈਂਦੀ, ਅਤੇ ਨਾ ਹੀ ਥਕਾਵਟ ਆਉਂਦੀ ਹੈ, ਨਾ ਕੋਈ ਉਲਟੀਆਂ ਲੱਗਦੀਆਂ ਨੇ, ਨਾ ਲੈਟਰਿਨ ਲੱਗਦੀਆਂ ਨੇ।
ਹੂੰ ਹੂੰ। ਓਕੇ ਓਕੇ।
ਇੱਥੋਂ ਤੱਕ ਅਸੀਂ ਕਹਿੰਦੇ ਹਾਂ ਕਿ ਤੂੰ ਜਾ ਕੇ ਕਹੀ ਵਾਹ ਸਕਦਾ
ਮਤਲਬ ਇੱਥੋਂ ਜਾ ਕੇ ਹੀ?
ਇੱਥੋਂ ਜਾ ਕੇ, ਮਤਲਬ ਜੇਕਰ ਉਹਨੇ ਮੈਡੀਸਨ ਸਾਡੇ ਵਾਲੀ ਸ਼ੁਰੂ ਕਰਤੀ, ਇਹ ਨਹੀਂ ਕਿ ਉਹਨੂੰ ਮੰਜੀ 'ਤੇ ਪੈਣਾ ਪਊਗਾ।
ਅੱਛਾ, ਮਤਲਬ ਇਹ ਨਹੀਂ ਹੈਗਾ ਵੀ ਚਲੋ ਜੀ ਹੁਣ ਤੇ ਅਸੀਂ ਇਲਾਜ ਕਰਾਉਣ ਚੱਲੇ ਹਾਂ, ਅਸੀਂ ਬਾਰਡਰ ਵਾਲੇ vaid ਸਾਹਿਬ ਕੋਲ ਚੱਲੇ ਹਾਂ, ਥਿੰਦ ਸਾਹਿਬ ਕੋਲ, ਤੇ ਹੁਣ ਸਾਡਾ ਨਸ਼ੇ ਛਡਾ ਰਹੇ, ਸਾਨੂੰ ਰੈਸਟ ਕਰਨ ਦਿਓ, ਇਦਾਂ ਦਾ ਕੋਈ ਮੁਸ਼ਕਲ?
ਨਾ ਨਾ ਨਾ, ਰੈਸਟ ਦਾ ਤਾਂ ਕੋਈ ਮਤਲਬ ਹੀ ਨਹੀਂ। ਤੇ ਕਹਿੰਦੇ ਮੰਜੀ ਤੇ ਪੈਣ ਦੀ ਲੋੜ ਹੀ ਨਹੀਂ, ਹੈਗਾ ਹੀ ਕੁਛ ਨਹੀਂ, ਜਦੋਂ ਉਹਨੂੰ ਹੁੰਦਾ ਹੀ ਕੁਛ ਨਹੀਂ।
ਪਰ ਡਾਕਟਰ ਸਾਹਿਬ, ਨਸ਼ੇ ਨੇ ਤਾਂ ਬਹੁਤ ਘਰ ਪੱਟ ਤੇ ਜੀ, ਬਹੁਤ ਪਰਿਵਾਰ ਉਜਾੜ ਤੇ, ਤੁਸੀਂ ਕਹਿ ਰਹੇ ਹੋ ਹੈ ਵੀ ਕੁਛ ਨਹੀਂ।
ਕੋਈ ਆਵੇ ਤਾਂ ਸਹੀ, ਕੋਈ ਛੱਡਣਾ ਚਾਹਵੇ ਤਾਂ ਸਹੀ।
ਓਕੇ
ਹਾਂ ਬਿਲਕੁਲ, ਘਰੋਂ ਇੱਕ ਵਾਰੀ ਬਾਹਰ ਤਾਂ ਨਿਕਲੇ, ਕੋਈ ਇਸ ਦਲਦਲ ਦੇ ਵਿੱਚੋਂ ਨਿਕਲਣਾ ਤਾਂ ਚਾਹਵੇ।
ਓਕੇ
ਮਾਵਾਂ ਭੈਣਾਂ ਰੋਣ ਡਈਆਂ ਨੇ ਪਰ ਉਹ ਆਖੇ ਨਹੀਂ ਲੱਗਦੇ, ਠੀਕ ਹੈ। ਕਿ ਤੇ ਕਈ ਸਾਡੇ ਕੋਲ ਇੱਥੋਂ ਤੱਕ ਪਹੁੰਚ ਜਾਣਗੇ ਤੇ ਫਿਰ ਉਹ ਮਾਂ ਆਖੇਗੀ ਨਹੀਂ ਲੈ ਲੈ ਦਵਾਈ, ਤੇ ਉਹ ਫਿਰ ਭੱਜੇਗਾ ਨਹੀਂ ਮੈਨੂੰ ਚਿੱਟਾ ਲੈ ਦੇ, ਠੀਕ ਹੈ।
ਓਕੇ,
ਤੋ ਇਸ ਦਲਦਲ ਦੇ ਵਿੱਚੋਂ ਕੱਢਣ ਵਾਸਤੇ ਆਹ ਦੇਖੋ ਅਸੀਂ ਕੈਪਸੂਲ ਤਿਆਰ ਕੀਤੇ ਨੇ, ਇੰਨੇ ਜ਼ਿਆਦਾ ਇਹਦੇ ਰਿਜ਼ਲਟ ਆ।
ਠੀਕ ਹੈ, ਓਕੇ।
ਹਾਂਜੀ, ਇਹਨਾਂ ਦੇ ਬਹੁਤ ਜ਼ਿਆਦਾ ਰਿਜ਼ਲਟ ਨੇ ਤੇ ਇਹ ਕੋਈ ਵੀ ਪੇਸ਼ੈਂਟ ਸਿਰਫ 15 ਦਿਨ ਖਾਵੇ, ਔਰ ਇਹ ਵੀ ਗਰੰਟੀ ਹੈ ਕਿ ਕੋਈ ਵੀ ਆ ਕੇ ਲਿਜਾ ਸਕਦਾ ਹੈ, ਨਹੀਂ ਹੈਗਾ ਕਿ ਮਰੀਜ਼ ਨੂੰ ਨਾਲ ਲਿਆਉਣ ਦੀ ਲੋੜ ਹੈ।
ਹੂੰ ਹੂੰ ਹੂੰ।
ਤੇ ਜੇ ਉੱਥੇ ਬੈਠਾ ਹੈ, ਕਿਤੇ ਦੂਰ ਦੁਰਾਡੇ ਬੈਠਾ, ਤਾਂ ਕੋਰੀਅਰ ਵੀ ਲਵਾ ਸਕਦਾ, ਚਾਹੇ ਬਾਹਰਲੇ ਮੁਲਕ 'ਚ ਕੈਨੇਡਾ ਬੈਠਾ, ਅਮਰੀਕਾ ਬੈਠਾ, ਕਿਤੇ ਵੀ ਬੈਠਾ।
ਪਰ ਬਾਹਰਲੇ ਮੁਲਕ ਦੀ ਤੁਸੀਂ ਗੱਲ ਕੀਤੀ ਹੈ ਡਾਕਟਰ ਸਾਹਿਬ, ਚਾਹੇ ਉਹ ਕੈਨੇਡਾ ਹੈ, ਅਮਰੀਕਾ ਹੈ, ਸਾਡਾ ਭਾਈਚਾਰਾ ਜਿਹੜਾ, ਖਾਸ ਕਰਕੇ ਮੈਂ ਪੰਜਾਬੀ ਭਾਈਚਾਰੇ ਦੀ ਗੱਲ ਕਰਦਾ ਮੁੰਡਿਆਂ ਦੀ, ਜਿਹੜੇ ਬੜੇ ਟ੍ਰਿਪ ਲਾਉਂਦੇ ਨੇ, ਮਤਲਬ ਲਗਾਤਾਰ ਉਹਨਾਂ ਦਾ ਟਰੱਕਿੰਗ ਦਾ ਕੰਮ ਹੈਗਾ, ਟਰਾਂਸਪੋਰਟੇਸ਼ਨ ਦਾ ਕੰਮ ਹੈਗਾ, ਬੜੇ ਲੌਂਗ ਲੌਂਗ ਟ੍ਰਿਪ ਲੱਗਦੇ ਨੇ, ਤੇ ਫਿਰ ਉਸ ਤੋਂ ਬਾਅਦ ਉਹ ਕਹਿੰਦੇ ਸਾਡਾ ਘਰ ਜਾਣ ਨੂੰ ਦਿਲ ਨਹੀਂ ਕਰਦਾ, ਇੰਨੀ ਥਕਾਵਟ ਹੋ ਜਾਂਦੀ ਹੈ, ਇੰਨੀ ਕਮਜ਼ੋਰੀ ਆ ਜਾਂਦੀ ਹੈ। ਫਿਰ ਉਹਨਾਂ ਦਾ ਹੱਲ ਵੀ ਇਹ ਕੈਪਸੂਲਾਂ ਦੇ ਵਿੱਚ ਹੈ ਜਾਂ ਇਹ ਗੋਲੀ ਹੱਲ ਕਰੂਗੀ ਉਹਦਾ?
ਹਾਂ ਬਿਲਕੁਲ ਜੀ, ਇਹ ਗੋਲੀ ਹੱਲ ਕਰੇਗੀ। ਇਹਦੇ ਨਾਲ ਅਸੀਂ ਉਹ ਕੈਪਸੂਲ ਦਿੰਦੇ ਹਾਂ। ਆਹ ਦੇਖੋ ਵਾਈਟ ਕੈਪਸੂਲ ਹੈ, ਇਹਨਾਂ ਦੋਵਾਂ ਦਾ ਕੰਬੀਨੇਸ਼ਨ ਹੈ।
ਅੱਛਾ, ਠੀਕ ਹੈ,
ਜੇਕਰ ਅਸੀਂ ਇਹਨਾਂ ਦੋਨਾਂ ਨੂੰ ਮਿਲਾ ਦਈਏ ਤੇ ਜਿਹੜੇ ਡਰਦੇ ਘਰੇ ਨਹੀਂ ਆਉਂਦੇ, ਜਿਨ੍ਹਾਂ ਨੂੰ ਪੱਖੋਂ ਇੰਨੀ ਤਗੜੀ ਮਾਰ ਆ ਕਿ ਉਹਨਾਂ ਦਾ ਕਰੰਟ ਉਹਨਾਂ ਨੂੰ ਆਉਂਦਾ ਹੀ ਨਹੀਂ, ਤੇ ਅਸੀਂ ਕਹਿੰਦੇ ਹਾਂ ਕਿ ਆਹ ਸਾਡੇ ਕੋਲ ਲੈ ਕੇ ਜਾਓ ਮੈਡੀਸਨ ਤੇ ਖਾਓ, ਜੇ ਸਾਰੀ ਰਾਤ ਵਿਹਲੇ ਬੈਠ ਕੇ ਤੇ ਤਾਂ ਕਿਆ ਜੇ।
ਹਾਂਜੀ, ਹੂੰ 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 ਹੂੰ, ਓਕੇ, ਕੀ ਬਾਤ ਹੈ, ਕੀ ਬਾਤ ਹੈ। ਚਲੋ ਹੁਣ ਤੁਸੀਂ ਦੇਖੋ, ਹੁਣ ਅਸੀਂ ਗੱਲਬਾਤ ਕਰਦੇ ਹਾਂ ਇਸ ਖਾਸ ਕਰਕੇ ਚਾਂਦੀ ਵਾਲੀ ਗੋਲੀ ਬਾਬਤ। ਡਾਕਟਰ ਸਾਹਿਬ ਕਹਿੰਦੇ ਨੇ ਵੀ ਜਿਹੜੀ ਇਹ ਚਾਂਦੀ ਵਾਲੀ ਗੋਲੀ ਹੈ, ਬਹੁਤ ਪਰਿਵਾਰਾਂ ਦੇ ਪਰਿਵਾਰ ਹੈਗੇ ਨੇ ਜਿਹੜੇ ਉਹ ਬਚਾ ਲਏ ਨੇ, ਨੌਜਵਾਨਾਂ ਦੀਆਂ ਜ਼ਿੰਦਗੀਆਂ ਬਚਾ ਲਈਆਂ। ਡਾਕਟਰ ਸਾਹਿਬ, ਇਹ ਤੁਸੀਂ ਕਹਿ ਰਹੇ ਹੋ ਚਾਂਦੀ ਰੰਗ ਦੀ ਗੋਲੀ ਹੈ ਜਿਹੜੀ ਤੁਹਾਡੀ ਬੜੀ ਕਾਰਗਰ ਹੈ, ਇਹਦੇ ਵਿੱਚ ਕੀ ਖਾਸ ਰੱਖਿਆ ਹੋਇਆ ਤੁਸੀਂ, ਕੀ ਖਾਸ ਨੁਸਖਾ ਲਪੇਟਿਆ ਹੋਇਆ ਇਸ ਚਾਂਦੀ ਦੇ ਅੰਦਰ?
ਇਹਦੇ ਵਿੱਚ ਅਸੀਂ ਭਸਮਾਂ ਤੇ ਚਾਂਦੀ ਦਾ ਉੱਪਰ ਲੇਪ ਕੀਤਾ ਹੈ, ਚਲੋ ਵੱਖਰੀ ਵਰਕ ਚੜ੍ਹਾਏ ਨੇ ਤੇ ਮਤਲਬ ਭਸਮਾਂ ਜੜੀ ਬੂਟੀਆਂ ਤਿਆਰ ਕਰਕੇ ਤੇ ਇਹ ਵੀ ਇਸੇ ਕੰਮ ਹੀ ਆਉਂਦੀ ਹੈ।
ਠੀਕ ਹੈ,
ਮਤਲਬ ਸ਼ੁਕਰਾਣੂ ਪੈਦਾ ਕਰਦੀ ਹੈ ਜਿਨ੍ਹਾਂ ਦੇ ਬਿਲਕੁਲ ਡੈੱਡ ਹੋ ਗਏ ਹੋਏ ਨੇ। 2-4 ਕੀਟਾਣੂ ਅਸੀਂ ਕਹਿੰਦੇ ਹਾਂ ਵੀ ਹੋਵੇ ਸਹੀ, ਤੇ ਬਾਕੀ ਕੰਮ ਸਾਡਾ ਹੈ ਕਿ ਉਹਨੂੰ ਤਿਆਰ ਕਰਨਾ, ਇਹ ਕੋਈ ਔਖਾ ਕੰਮ ਨਹੀਂ ਹੈਗਾ।
ਓਕੇ, ਕੋਈ ਔਖਾ ਕੰਮ।
ਘਰੇ ਬੈਠਾ ਨਾ ਸੋਚੀ ਜਾਵੇ ਹਾਏ ਮੈਂ ਹੁਣ 60 ਸਾਲ ਦਾ ਹੋ ਗਿਆ ਤੇ ਮੇਰੇ ਕੋਲ ਹਾਲ ਨਹੀਂ ਨਿਕਲਦਾ।
ਹੂੰ ਹੂੰ,
ਇੱਥੋਂ ਤੱਕ ਸਾਡੇ ਕੋਲ ਬਜ਼ੁਰਗ ਜੋੜੇ ਆਉਂਦੇ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਸਾਡੇ ਵੀ ਕਿਸੇ ਦੀ ਡੈਥ ਹੋ ਗਈ ਪੁੱਤਰ ਦੀ, ਜਾਂ ਕਈ ਇੱਦਾਂ ਕਹਿੰਦੇ ਨੇ ਸਾਨੂੰ ਛੱਡ ਕੇ ਬਾਹਰਲੇ ਮੁਲਕ ਚਲੇ ਗਏ, ਅਸੀਂ ਦੁਬਾਰਾ ਬੱਚਾ ਲੈਣਾ ਚਾਹੁੰਦੇ ਹਾਂ। ਤੇ ਇਸ ਹਿਸਾਬ ਲਾ ਲਓ ਇਹ ਮੈਡੀਸਨ ਅਸੀਂ ਦੇ ਕੇ ਦੁਬਾਰਾ ਬੱਚਾ ਲੈ ਲੈਂਦੇ ਨੇ ਉਹ।
ਕਿਆ ਬਾਤ, ਡਾਕਟਰ ਸਾਹਿਬ, ਬਹੁਤ ਵੱਡੀ ਗੱਲ ਹੈ 50-60 ਸਾਲ ਦੀ ਉਮਰ।
ਹਾਂਜੀ, ਬਿਲਕੁਲ ਜੀ, ਬਿਲਕੁਲ, ਇੰਨੀ ਵਧੀਆ ਦਵਾਈ।
ਅੱਛਾ, ਤੇ ਫਿਰ ਡਾਕਟਰ ਸਾਹਿਬ, ਜਿਹੜੀ ਇਹ ਇਸ ਤਰ੍ਹਾਂ ਦਾ ਨੁਸਖਾ ਹੈਗਾ, ਇਹ ਕੀ ਨੁਸਖਾ ਤੁਸੀਂ ਬਣਾਇਆ? ਹੁਣ ਆਪਾਂ ਗੋਲੀ ਦੀ ਗੱਲ ਕਰਦੇ ਹਾਂ, ਜਿਸ ਗੋਲੀ ਦੀ ਚਰਚਾ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਤੁਹਾਡੀ ਹੋ ਰਹੀ ਹੈ, ਇਹ ਗੋਲੀ ਕਿਹੜੀਆਂ ਚੀਜ਼ਾਂ ਤੋਂ ਬਣਾਈ ਹੋਈ ਹੈ ਤੁਸੀਂ? ਲੋਕ ਕਹਿੰਦੇ ਨੇ ਜੀ ਅਸੀਂ ਇਹ ਗੋਲੀ ਖਾਧੀ ਹੈ ਤੇ ਗੋਲੀ ਖਾਣ ਤੋਂ ਬਾਅਦ ਤੇ ਅਸੀਂ ਹੈਰਾਨ ਰਹਿ ਗਏ ਵੀ ਅਸੀਂ ਇਹ ਸੋਚ ਰਹੇ ਸੀ ਵੀ ਇੰਨੀ ਤਾਕਤ, ਇੰਨੀ ਐਨਰਜੀ, ਸਾਡਾ ਸਰੀਰ ਉਹੀ ਹੈ ਇਹ।
ਹਾਂਜੀ, ਬਿਲਕੁਲ ਜੀ, ਇਹਦੇ ਵਿੱਚ ਵੀ ਜੜੀ ਬੂਟੀਆਂ ਤਿਆਰ ਨੇ, ਜੜੀ ਬੂਟੀਆਂ ਪਾ ਕੇ, ਭਸਮਾ ਪਾ ਕੇ ਇਹਨੂੰ ਤਿਆਰ ਕੀਤਾ ਗਿਆ ਤੇ ਬਹੁਤ ਹੀ ਵਧੀਆ ਰਿਜ਼ਲਟ ਨੇ ਇਹਦੇ ਵਿੱਚ, ਬੜਾ ਪਿਆਰਾ ਨੁਸਖਾ ਹੈ।
ਹੂੰ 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 ਜੀ ਜੀ। ਅੱਛਾ ਜੀ।
ਹਾਂਜੀ।
ਤੇ ਫਿਰ ਇਹ ਜਿਹੜੇ ਡਾਕਟਰ ਸਾਹਿਬ ਆਹ ਕੀ ਰੱਖੇ ਹੋਏ ਨੇ ਜੀ ਤੁਸੀਂ, ਇਹ ਕੀ ਨੇ?
ਅੱਛਾ ਜੀ, ਆਹ ਦੇਖੋ, ਜਿਹੜੀ ਆਹ ਮੈਡੀਸਨ ਹੈ, ਜਦੋਂ ਇਹ ਪੇਸ਼ੈਂਟ ਨੂੰ ਅਸੀਂ ਦਿੰਦੇ ਹਾਂ ਧੁੰਨੀ 'ਚ ਪਾਉਣ ਵਾਸਤੇ।
ਹਾਂਜੀ। ਧੁੰਨੀ ਚ ਪਾਉਣ ਵਾਸਤੇ?
ਹਾਂਜੀ, ਧੁੰਨੀ 'ਚ ਪਾਉਣ ਵਾਸਤੇ।
ਉਹ ਕਿਉਂ ਜੀ?
ਜਦੋਂ ਇਹ ਕੋਈ ਵੀ ਆਪਾਂ ਮਤਲਬ ਪਰਮੇਸ਼ਰ ਨੇ ਆਪਾਂ ਨੂੰ ਖਾਣਾ ਧੁੰਨੀ ਥਾਣੀ ਪਹੁੰਚਾਇਆ ਸੀ, ਠੀਕ ਹੈ, ਇਸ ਜਨਮ ਤੋਂ ਪਹਿਲਾਂ।
ਠੀਕ ਹੈ, ਠੀਕ ਹੈ।
ਤੇ ਅੱਜ ਜੇ ਅਸੀਂ ਇਹਨੂੰ ਤੇਲ ਦਿੰਦੇ ਹਾਂ ਮੈਡੀਸਨ ਦੇ ਰਾਹੀਂ ਜਾਂ ਦਿੰਦੇ ਹਾਂ, ਉਹ ਸਾਰੇ ਸਰੀਰ ਨੂੰ ਲੱਗਦਾ, ਇੱਥੋਂ ਤੱਕ ਕਿ ਸ਼ੂਗਰ ਠੀਕ ਕਰ ਦਿੰਦਾ।
ਹੂੰ ਹੂੰ। ਠੀਕ ਹੈ।
ਤੇ ਅਸੀਂ ਪੀਣ ਵਾਸਤੇ ਦਿੰਦੇ ਹਾਂ, ਇੱਕੋ ਬੂੰਦ ਸਿਰਫ ਪੀਣੀ ਹੁੰਦੀ ਹੈ, ਦੋ ਬੂੰਦਾਂ ਜਿਹੜੀਆਂ ਨੇ ਧੁੰਨੀ 'ਚ ਪਾਣੀਆਂ ਤੇ ਇੱਕ ਡਰੋਪਸ ਜਿਹੜਾ ਉਹ ਪੀਣਾ ਹੁੰਦਾ ਸਿਰਫ ਇੱਕ।
ਪੀਣੀ ਹੁੰਦੀ ਹੈ ਜੀ ਇਹ? ਅੱਛਾ, ਪੀਣਾ ਵੀ ਹੈ ਇਹ?
ਹਾਂ, ਇਹੀ ਪੀਣਾ, ਇਹੀ ਧੁੰਨੀ 'ਚ ਪਾਉਣਾ ਔਰ ਇਹ ਵੱਟ ਕੱਢ ਦਿੰਦਾ।
ਕਿਸ ਤਰ੍ਹਾਂ ਦੇ ਵੱਟ ਜੀ, ਇਹ ਵੀ ਦੱਸ ਦਿਓ।
ਬੱਲੇ ਬੱਲੇ ਵਾਲੇ।
ਅੱਛਾ, ਬੱਲੇ ਬੱਲੇ ਵਾਲੇ ਵੱਟ ਕਰ ਦਿੰਦਾ। ਤੇ ਫਿਰ ਉਹ ਖੱਟੇ ਰੰਗ ਦਾ ਜੀ, ਜਿਹੜਾ ਖੱਟੇ ਰੰਗ ਦਾ ਤੇਲ ਰੱਖਿਆ, ਉਹ ਕੀ ਕੰਮ ਕਰਦਾ?
ਇਹ ਵਾਲਾਂ ਵਾਸਤੇ ਆ ਤਿਆਰ ਕੀਤਾ ਆ, ਜਿਨ੍ਹਾਂ ਦੇ ਵਾਲ ਝੜ।
ਅੱਛਾ, ਤੁਸੀਂ ਇਹ ਸਾਰੇ ਨੁਸਖੇ ਆਪ ਤਿਆਰ ਕਰਦੇ ਹੋ ਡਾਕਟਰ ਸਾਹਿਬ?
ਹਾਂਜੀ, ਜਿਨ੍ਹਾਂ ਦੇ ਵਾਲ
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਨੁਸਖੇ ਫਾਰਮੂਲਿਆਂ ਦੇ ਮਾਮਲੇ ਦੇ ਵਿੱਚ?
ਕਮ ਸੇ ਕਮ 20 ਸਾਲ ਹੋ ਗਏ ਆਪਾਂ ਨੂੰ।
20 ਸਾਲ ਹੋ ਗਏ।
ਹਾਂਜੀ, ਤੇ ਇਹ ਤੇਲ ਜਿਹੜਾ ਤਿਆਰ ਕੀਤਾ, ਜਿਨ੍ਹਾਂ ਦੇ ਵਾਲ ਝੜਦੇ ਨੇ, ਸਮੇਂ ਤੋਂ ਪਹਿਲਾਂ ਸਫੈਦ ਹੋ ਰਹੇ ਨੇ, ਤੇ ਇਹ ਉਹਨਾਂ ਦੀ ਗਰੋਥ ਵਾਸਤੇ ਆ, ਬਹੁਤ ਜ਼ਿਆਦਾ ਰਿਜ਼ਲਟ।
ਠੀਕ ਹੈ। ਹੂੰ। ਡਾਕਟਰ ਸਾਹਿਬ, ਮੇਰੇ ਤੁਹਾਡੇ ਜਦੋਂ ਤੋਂ ਤੁਹਾਡੇ ਨਾਲ interview ਕਰ ਰਹੇ ਹਾਂ, ਮੇਰੇ ਵਾਲ ਸਫੈਦ ਆਉਣੇ ਸ਼ੁਰੂ ਹੋ ਗਏ ਨੇ, ਹਨਾ? ਚਲੋ ਉਮਰ ਦਾ ਤਕਾਜ਼ਾ ਹੈ, ਬਹੁਤ ਵਾਰ ਹੁੰਦਾ, ਪਰ ਮੈਂ ਦੇਖਿਆ ਵੀ ਤੁਹਾਡੀ ਦਾੜੀ ਦੇ ਵਿੱਚ ਇੱਕ ਵੀ ਵਾਲ ਸਫੈਦ ਨਹੀਂ। ਇਹੀ ਤੇਲ ਯੂਜ਼ ਕਰਦੇ ਹੋ ਤੁਸੀਂ?
ਹਾਂਜੀ, ਬਹੁਤ ਵਧੀਆ ਤੇਲ ਹੈ।
ਮੈਂ ਜਦੋਂ ਸਭ ਤੋਂ ਪਹਿਲੀ ਪਹਿਲੀ ਵਾਰ ਜਦੋਂ ਤੁਹਾਡੀ ਅਸੀਂ interview ਕੀਤੀ ਸੀ, ਉਦੋਂ ਵੀ ਦਾੜੀ ਦੀ ਚਰਚਾ ਮੈਂ ਕੀਤੀ ਸੀ, ਅੱਜ ਤੋਂ ਸਾਲ, 2 ਸਾਲ, 3 ਸਾਲ ਪਹਿਲਾਂ, ਤੇ ਅੱਜ ਵੀ ਤੁਸੀਂ ਉਹੀ ਦਾੜੀ ਹੈ, ਸਾਰੀ ਚੀਜ਼ਾਂ ਉਹੀ ਨੇ। ਇਹ ਨੈਚੁਰਲ ਹੈ ਜੀ?
ਹਾਂਜੀ, ਬਿਲਕੁਲ ਨੈਚੁਰਲ ਹੈ ਔਰ ਅਸੀਂ ਇਹੀ ਤੇਲ ਯੂਜ਼ ਕਰਦੇ ਹਾਂ, ਸਾਰਾ ਪਰਿਵਾਰ ਹੀ।
ਮਤਲਬ ਜਿਹੜਾ ਤੇਲ ਤੁਸੀਂ ਆਪ ਯੂਜ਼ ਕਰਦੇ ਹੋ ਉਹੀ। ਇਹ ਕਿੰਨਾ ਕੁ ਲਾਉਣਾ ਹੁੰਦਾ ਜੀ ਦਾੜੀ ਨੂੰ ਜਾਂ ਕੇਸਾਂ ਨੂੰ?
ਬਸ ਐਵੇਂ ਦੋ ਚਾਰ ਬੂੰਦਾਂ ਪਾ ਕੇ ਤੇ ਹੋਰ ਦੋ ਚਾਰ ਬੂੰਦਾਂ ਪਾ ਕੇ ਤੇ ਬਸ ਮਲ ਲਵੋ।
2-4 ਬੂੰਦਾਂ ਜੀ? ਕਿਵੇਂ ਜੀ? ਅੱਛਾ
ਹਾਂ, ਤੇ ਬਹੁਤ ਸੋਹਣੀ ਸਮੈਲ ਹੈ, ਐਸੀ ਵੀ ਕੋਈ ਗੱਲ ਨਹੀਂ, ਬਸ ਐਵੇਂ ਕੀਤਾ, ਐਵੇਂ ਕੀਤਾ, ਬਸ ਐਵੇਂ ਨਾਲ ਇੰਨਾ ਕੋਈ।
ਅੱਛਾ, ਮਤਲਬ ਨਾਲ ਹੀ ਲਾਉਣੀ ਹੈ ਸਿਰਫ ਇੰਨਾ ਕੀ? ਅੱਛਾ,
ਹਾਂ, ਵੇਖੋ
ਫ੍ਰੈਗਨੈਂਸ ਵੀ ਬਹੁਤ ਸੋਹਣੀ ਹੈ ਜੀ।
ਵੇਖੋ, ਬਹੁਤ ਸੋਹਣਾ, ਇੱਧਰ ਵੇਖੋ ਤੁਸੀਂ, ਬਣ ਗਿਆ ਹੈਂ, ਤੇ ਇੱਦਾਂ ਬਣ ਗਿਆ।
ਹੂੰ।
ਤੇ ਬਸ ਤੁਸੀਂ ਇਹਨੂੰ ਲਾਓ, ਵੇਖੋ ਝਲਕਾ ਨਹੀਂ ਕਿਵੇਂ
ਠੀਕ ਹੈ। ਕੀ ਬਾਤ ਹੈ।
ਇਹਨੇ ਝਲਕਾ ਦੇਣਾ ਫੜ।
<laughs> ਜੀ ਜੀ।
ਅੱਛਾ, ਤੇ ਡਾਕਟਰ ਸਾਹਿਬ, ਇੱਕ ਹੋਰ ਆਖਿਰ ਦੇ ਵਿੱਚ ਸਵਾਲ ਹੈਗਾ, ਜਿਹੜਾ ਤੁਹਾਡਾ ਨੁਸਖਾ, ਇਹ ਫਾਰਮੂਲਾ ਤੁਹਾਡਾ ਕੇਲੇ ਵਾਲਾ, ਤੁਸੀਂ ਕਹਿ ਰਹੇ ਹੋ ਵੀ ਬਨਾਨਾ ਸ਼ੇਕ ਦੇ ਨਾਲ ਇੱਕ ਜਿਹੜੀ ਗੋਲੀ ਹੈਗੀ ਹੈ ਵਿਆਗਰਾ ਨੂੰ ਫੇਲ ਕਰ ਦਿੰਦੀ ਹੈ, ਤੁਹਾਡਾ ਦਾਅਵਾ ਇਹ ਹੈ। ਤੇ ਫਿਰ ਜਿਹੜੇ ਮੁੰਡੇ ਕੁੜੀਆਂ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕਿਹੜੀ ਤੁਸੀਂ ਸੁਜੈਸਟਿੰਗ ਕਰੋਗੇ ਕਿ ਅਗਰ ਉਹ, ਤੁਸੀਂ ਪਹਿਲਾਂ ਦੱਸ ਦਿੱਤਾ ਹੈ ਬਨਾਨੇ ਸ਼ੇਕ ਵਾਲਾ, ਤੁਸੀਂ ਬਨਾਨਾ ਸ਼ੇਕ ਪੀ ਸਕਦੇ ਤਾਂ ਉਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਫਰਕ ਪੈਣਾ। ਪਰ ਬਹੁਤ ਵਾਰ ਹੁੰਦਾ ਜੀ ਕਿ ਜਿਹੜੀ ਇਹ ਗੋਲੀਆਂ ਨੇ, ਇਹ ਬਨਾਨਾ ਸ਼ੇਕ ਹੈਗਾ, ਸਾਨੂੰ ਸਹੀ ਇਸਤੇਮਾਲ ਨਹੀਂ ਆਉਂਦਾ ਔਰ ਅਸੀਂ ਸਹੀ ਪਰਹੇਜ਼ ਨਹੀਂ ਕਰਦੇ। ਤੁਸੀਂ ਇੱਕ ਮਰੀਜ਼ ਨੂੰ ਆਪਣੇ ਨੂੰ ਬੈਠੇ ਕਹਿ ਰਹੇ ਸੀ ਕਿ ਜੇ ਤੁਸੀਂ ਪਰਹੇਜ਼ ਨਹੀਂ ਕਰਨਾ ਤਾਂ ਸਾਡੇ ਕੋਲ ਆਉਣ ਦੀ ਜ਼ਰੂਰਤ ਨਹੀਂ ਹੈ। ਪਰਹੇਜ਼ ਕਿੰਨਾ ਕੁ ਜ਼ਰੂਰੀ ਹੈ ਇਹ ਸਾਰੇ ਨੁਸਖੇ ਫਾਰਮੂਲਿਆਂ ਦੇ ਨਾਲ?
ਪਰਹੇਜ਼ ਠੀਕ ਹੈ। ਹੁਣ ਦੇਖੋ, ਇੱਕ ਹੋਰ ਤੁਹਾਨੂੰ ਗੱਲ ਦੱਸੀਏ, ਜੇ ਅਸੀਂ ਪੇਸ਼ੈਂਟ ਨੂੰ ਇਹ ਕਹਿ ਦਈਏ ਕਿ ਤੂੰ ਸ਼ਰਾਬ, ਮੀਟ, ਆਂਡਾ ਨਹੀਂ ਖਾਣਾ, ਤਾਂ ਪੇਸ਼ੈਂਟ ਸਾਡੇ ਕੋਲ ਦਵਾਈ ਲੈਣ ਹੀ ਨਹੀਂ ਆਏਗਾ।
ਅੱਛਾ,
ਤੋ ਇਸ ਕਰਕੇ ਅਸੀਂ ਪਰਹੇਜ਼ ਬਹੁਤ ਘੱਟ ਰੱਖੇ ਨੇ ਕਿ ਆਉਣ ਜੀ ਆਇਆਂ ਨੂੰ।
ਠੀਕ ਹੈ,
ਔਰ ਜੇਕਰ ਮੰਨ ਲਓ ਜੇ ਸ਼ਰਾਬ, ਮੀਟ, ਆਂਡਾ ਲੈ ਰਿਹਾ ਹੈ, ਨਾਲ ਵੀ ਲੈ ਰਿਹਾ ਹੈ, ਜਾਂ ਫਾਸਟ ਫੂਡ, ਨਵੀਂ ਪਨੀਰੀ ਨਹੀਂ ਛੱਡ ਰਹੀ, ਤਾਂ ਉਹ ਦਵਾਈ ਖਾਵੇ, ਐਸੀ ਕੋਈ ਗੱਲ ਨਹੀਂ ਹੈਗੀ।
ਠੀਕ ਹੈ, ਠੀਕ ਹੈ।
90% ਰਿਜ਼ਲਟ ਮਿਲ ਜਾਣਗੇ ਜੇ 80 100 ਨਹੀਂ ਮਿਲਣਗੇ।
ਮਤਲਬ ਫਿਰ ਜਿਹੜੀ ਕੰਮ ਉਹਨੇ ਮਹੀਨੇ 'ਚ ਬਣਨਾ ਹੈ, ਬਸ ਉਹ ਇੱਕ ਮਹੀਨਾ 5 ਦਿਨ ਜਾਂ 10 ਦਿਨ ਲੱਗ ਜਾਣਗੇ। ਤੁਹਾਡਾ ਕਹਿਣ ਦਾ ਮਤਲਬ ਇਹ ਹੈ ਪਰਹੇਜ਼ ਕੀਤੇ ਬਗੈਰ।
ਬਸ ਬਸ ਇਹੀ ਮਤਲਬ, ਪਰਹੇਜ਼ ਕੀਤੇ ਬਗੈਰ। ਇਹ ਨਾ ਸੋਚਣ ਘਰੋਂ ਵੀ ਡਾਕਟਰ ਸਾਹਿਬ ਨੇ ਆਹ ਬੰਦ ਕਰ ਦੇਣਾ, ਉਹ ਬੰਦ ਕਰ ਦੇਣਾ ਤੇ ਅਸੀਂ ਤੁਰ ਗਏ ਹੀ ਨਾ।
ਕੀ ਬਾਤ ਹੈ।
ਤੇ ਉਹ ਸਾਡੇ ਕੋਲ ਆਉਣ, ਬੇਫਿਕਰੇ ਹੋ ਕੇ ਆਉਣ ਔਰ ਉਹਦੀ ਮੈਰਿਜ ਰੱਖ ਕੇ ਆਉਣ।
ਕੀ ਰੱਖ ਕੇ ਆਣ ਜੀ?
ਹਾਂ, ਜੇਕਰ ਕੋਈ ਮੈਰਿਜ ਨਹੀਂ ਕਰਵਾ ਰਿਹਾ ਤੇ ਮੈਰਿਜ ਰੱਖ ਕੇ ਸਾਨੂੰ ਸੁਨੇਹਾ ਦੇਵੇ ਕਿ ਮੇਰੇ ਇਸ ਦਿਨ ਮੈਰਿਜ ਹੈ, ਤੇ ਅਸੀਂ ਉਹਨੂੰ ਲੋਹੇ ਜੜਾ ਕਰ ਦਾਂਗੇ।
ਕੀ ਬਾਤ ਹੈ, ਕੀ ਬਾਤ ਹੈ। ਅੱਛਾ ਡਾਕਟਰ ਸਾਹਿਬ, ਫਿਰ ਤੁਹਾਡੇ ਨਾਲ ਰਾਬਤਾ ਕਿਸ ਤਰੀਕੇ ਨਾਲ ਕੀਤਾ ਜਾ ਸਕਦਾ? ਤੁਸੀਂ ਨੁਸਖੇ ਫਾਰਮੂਲੇ ਵਾਹਵਾ ਲਈ ਬੈਠੇ ਹੋ, ਭੰਡਾਰ ਹੈਗਾ ਤੁਹਾਡੇ ਕੋਲ। ਤੇ ਇੱਕ ਹੋਰ ਬੜਾ ਗੱਲ ਹੈ, ਅੱਜ ਕੱਲ੍ਹ ਨਾ ਜੀ ਸਿਰ ਬੜਾ ਦਰਦ ਕਰਦਾ ਲੋਕਾਂ ਦਾ, ਉਹ ਕਹਿੰਦੇ ਵੀ ਸਿਰ ਨੂੰ ਸਾਡਾ ਸਿਰ ਹਟਦਾ ਹੀ ਨਹੀਂ, ਹਟਦਾ ਹੀ ਨਹੀਂ। ਇਹ ਤੇਲ ਤੁਹਾਡਾ ਉਹਦੇ ਤੇ ਕੰਮ ਕਰੇਗਾ?
ਹਾਂਜੀ, ਬਿਲਕੁਲ ਕਰੇਗਾ ਜੀ। ਜਿਨ੍ਹਾਂ ਦੇ ਸਿਰ ਦਰਦ ਕਰਦੇ ਨੇ ਔਰ ਉਹਨਾਂ ਲਈ ਵੀ ਕਰੇਗਾ, ਤੇ ਕੋਈ ਵੀ ਜੇਕਰ ਕਿਸੇ ਨੂੰ ਵੀਕਨੈਸ ਹੈ, ਲੱਤਾਂ ਪੀੜ ਕਰੀ ਜਾਂਦੀਆਂ ਨੇ ਜਾਂ ਹੋਰ ਕੋਈ, ਉਹਨਾਂ ਲਈ ਵੀ ਕਰੇਗਾ। ਜਿਨ੍ਹਾਂ ਦੇ ਜੋੜ ਦਰਦ ਕਰਦੇ ਨੇ ਉਹਨਾਂ ਨੂੰ ਵੀ ਕਰੇਗਾ, ਬਵਾਸੀਰ ਵਾਲਿਆਂ ਨੂੰ ਕਰੇਗਾ।
ਅੱਛਾ, ਕਿੰਨੀਆਂ ਕਿੰਨੀਆਂ ਬਿਮਾਰੀਆਂ ਤੇ ਕੰਮ ਕਰਦਾ ਤੁਹਾਡਾ ਇਹ ਤੇਲ?
ਹਾਂਜੀ, ਜਿਨ੍ਹਾਂ ਨੂੰ ਇਹ ਘੱਟੋ ਘੱਟ 40 ਬਿਮਾਰੀਆਂ 'ਤੇ ਕੰਮ ਕਰਦਾ ਹੈ।
ਓਕੇ,
ਤਕਰੀਬਨ ਸਿਹਤ ਦੇ ਕੋਈ ਵੀ ਕਿਤੇ ਫਾਲਟ ਪੈ ਰਿਹਾ ਹੈ ਤਾਂ ਇਹ ਜਿਹੜਾ ਕਵਰ ਕਰ ਜਾਂਦਾ।
ਹੂੰ ਹੂੰ ਠੀਕ ਹੈ, ਠੀਕ ਹੈ। ਤੇ ਫਿਰ ਡਾਕਟਰ ਸਾਹਿਬ, ਹੁਣ ਇਹ ਸਾਨੂੰ ਆਖਰ ਦੇ ਵਿੱਚ ਫਾਰਮੂਲਾ ਨੁਸਖਾ ਵੀ ਦੱਸ ਦਿਓ ਆਪਣਾ ਵੀ ਜਿਹੜਾ ਇਹ ਗੋਲੀ ਹੈਗੀ ਹੈ, ਇਹ ਕੇਲੇ ਦੇ ਸ਼ੇਕ ਨਾਲ ਕਿਵੇਂ ਜ਼ਿਆਦਾ ਕੰਮ ਕਰਦੀ ਹੈ ਔਰ ਕਿਸ ਵੇਲੇ ਔਰ ਕਿਵੇਂ ਦਾ ਇਸਤੇਮਾਲ ਹੈ ਉਹ ਕਰਨਾ।
ਹਾਂਜੀ, ਅਸੀਂ ਇਹਨੂੰ ਰਾਤ ਨੂੰ ਸੌਣ ਲੱਗਿਆਂ ਦਿੰਦੇ ਹਾਂ, ਇੱਕ ਗੋਲੀ ਤੇ ਇੱਕ ਕੈਪਸੂਲ।
ਠੀਕ ਹੈ,
ਜੇਕਰ ਪੇਸ਼ੈਂਟ ਉਹ ਲਵੇ ਔਰ ਜੇਕਰ ਬਨਾਨਾ ਸ਼ੇਕ ਨਾਲ ਲੈ ਲਵੇ, ਫਿਰ ਕੁਛ ਮੈਡੀਸਨਾਂ ਅਸੀਂ ਅਲੱਗ ਦੇਣੀਆਂ ਹੁੰਦੀਆਂ ਨੇ ਕਿ ਉਹਨੂੰ ਦੱਸਣਾ ਹੁੰਦਾ ਵੀ ਇਸ ਤਰੀਕੇ ਨਾਲ ਦੇ ਲੈਣੀਆਂ ਨੇ।
ਠੀਕ ਹੈ, ਓਕੇ।
ਔਰ ਪੇਸ਼ੈਂਟ ਤਾਂ ਸਾਨੂੰ ਇੱਥੋਂ ਤੱਕ ਇਹ ਗੱਲ ਕਹਿੰਦੇ ਨੇ ਕਿ ਸਾਡੀ ਮੈਡੀਸਨ ਘੱਟ ਕਰ ਦਿਓ, ਸਾਡੇ ਕੋਲੋਂ ਸਵੇਰੇ ਕੰਮ ਨਹੀਂ ਹੁੰਦਾ।
ਹਾਂਜੀ, ਇੰਨੀ ਜ਼ਿਆਦਾ ਸਰੀਰ 'ਚ ਗਰਮੀ ਇਹ ਦਿੰਦਾ ਹੈ, ਠੀਕ ਹੈ, ਹੀਟ ਇੰਨੀ ਜ਼ਿਆਦਾ ਆਉਂਦੀ ਹੈ ਕਿ ਸਵੇਰੇ ਉਹਨੂੰ ਪ੍ਰੋਬਲਮ ਆ ਰਹੀ ਹੈ ਪਬਲਿਕ ਦੇ ਵਿੱਚ ਖੜ੍ਹਨ ਲੱਗਿਆ।
ਮਤਲਬ ਉਧਰ ਹੀ ਧਿਆਨ ਦੇਈ ਜਾਂਦਾ। ਹੂੰ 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 ਹੂੰ
ਅਤੇ ਜਿਹੜੇ ਵੀ ਪੇਸ਼ੈਂਟ ਸਾਡੇ ਨਾਲ ਰਾਬਤਾ ਕਾਇਮ ਕਰਨਾ ਚਾਹੁੰਦੇ ਨੇ, ਜੇਕਰ ਕੋਈ ਫੋਰਨ ਬੈਠਾ ਹੈ ਤਾਂ ਉਹ WhatsApp ਕਾਲ ਕਰੇ ਅਤੇ ਸੰਡੇ ਛੁੱਟੀ ਹੁੰਦੀ ਹੈ, ਸੰਡੇ ਨਾ ਆਉਣ, ਬਾਕੀ ਦਿਨ ਜਦੋਂ ਮਰਜ਼ੀ ਆ ਜਾਣ।
ਹਾਂਜੀ, ਠੀਕ ਹੈ, ਠੀਕ ਹੈ,
ਅਤੇ ਜਿਨ੍ਹਾਂ ਨੇ ਦੂਰੋਂ ਆਉਣਾ ਕਾਲ ਕਰ ਲੈਣ ਪਹਿਲਾਂ, ਪੂਰੀ ਤਰ੍ਹਾਂ ਐਡਰੈਸ ਸਮਝ ਲੈਣ।
ਠੀਕ ਹੈ, ਠੀਕ ਹੈ। ਅੱਛਾ, ਬੈਠੇ ਕਿੱਥੇ ਹੋ, ਐਡਰੈਸ ਦੱਸ ਹੀ ਦਿਓ ਜਿਹੜੇ ਇਸ ਵੇਲੇ ਵੀਡੀਓ ਦੇਖ ਰਹੇ ਨੇ।
ਮੈਂ ਡਾਕਟਰ ਗੁਰਚਰਨ ਸਿੰਘ, ਆਊਟਸਾਈਡ ਬਾਂਸੀ ਗੇਟ, ਨੇੜੇ ਕਰਨ ਲੈਬੋਰਟਰੀ, ਨੇੜੇ ਦੇਵ ਸਮਾਜ ਕਾਲਜ, ਬੜਾ ਮਸ਼ਹੂਰ ਕਾਲਜ ਹੈ, ਕੁੜੀਆਂ ਦਾ ਕਾਲਜ ਆ, ਪਿਛਲੇ ਪਾਸੇ ਆਪਣੇ ਨਾਲ ਹੀ ਹੈ, ਠੀਕ ਹੈ।
ਠੀਕ ਹੈ, ਠੀਕ ਹੈ,
ਅਤੇ ਦੇਵ ਸਮਾਜ ਕਾਲਜ ਦੀ ਲੋਕੇਸ਼ਨ ਭਰ ਕੇ ਵੀ ਆਇਆ ਜਾ ਸਕਦਾ।
ਓਕੇ।
ਅਤੇ ਚੌਂਕ ਬਾਂਸੀ ਗੇਟ ਦੇ ਨਾਲੇ ਬਿਲਕੁਲ ਦੁਕਾਨ ਹੈ। ਔਰ ਨੰਬਰ ਜਿਹੜਾ ਮੇਰਾ ਉਹ 9855628302 ਅਤੇ 9592405224 'ਤੇ ਰਾਬਤਾ ਕਾਇਮ ਕਰਨ ਅਤੇ ਕੋਰੀਅਰ ਲੱਗ ਜਾਂਦੇ ਨੇ
ਹੂੰ ਹੂੰ ਅੱਛਾ, ਬਾਹਰ ਵੀ ਭੇਜ ਦਿੰਦੇ ਹੋ?
ਕਿਸੇ ਵੀ ਮੁਲਕ ਦੇ ਵਿੱਚ, ਹਰ
ਕਿੰਨੇ ਕੰਟਰੀਆਂ 'ਚ ਜਾਂਦਾ ਤੁਹਾਡਾ ਇਹ ਨੁਸਖਾ ਫਾਰਮੂਲਾ?
ਟੋਟਲ ਕੰਟਰੀਆਂ 'ਚ ਜੀ।
ਟੋਟਲ ਕੰਟਰੀਆਂ।
ਹਾਂ, ਇੱਕ ਸਿਰਫ ਪਾਕਿਸਤਾਨ ਨਹੀਂ ਭੇਜਦੇ, ਬਾਕੀ ਸਾਰੀ ਜਗ੍ਹਾ 'ਤੇ ਜਾ ਰਹੀ ਮੈਡੀਸਨ।
ਓਕੇ।
ਅਤੇ ਜਦੋਂ ਮਰਜ਼ੀ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ ਅਤੇ ਜੀ ਆਇਆਂ ਨੂੰ, ਹੋਰ ਅਸੀਂ ਉਹਨਾਂ ਨੂੰ ਕਦੇ ਵੀ ਨਿਰਾਸ਼ ਨਹੀਂ ਹੋਣ ਦਿਆਂਗੇ।
ਹੂੰ ਕੀ ਬਾਤ ਹੈ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਨੁਸਖੇ ਫਾਰਮੂਲੇ ਦੇਣ ਵਾਸਤੇ। ਸੋ ਤੁਹਾਡੀ ਗੱਲਬਾਤ ਹੈਗੀ ਹੈ ਜਿਹੜੀ ਕਰਾਈ ਹੈ ਡਾਕਟਰ ਗੁਰਚਰਨ ਸਿੰਘ ਥਿੰਦ ਹੋਰਾਂ ਦੇ ਨਾਲ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਸ਼ਖਸ ਇਹ ਕੇਲੇ ਦਾ ਸ਼ੇਕ ਹੈਗਾ ਆਪਣੀ ਜ਼ਿੰਦਗੀ ਦੇ ਵਿੱਚ ਲੈ ਆਏਗਾ, ਬਨਾਨਾ ਸ਼ੇਕ ਆਪਣੀ ਜ਼ਿੰਦਗੀ ਦੇ ਵਿੱਚ ਲੈ ਆਏਗਾ ਤੇ ਇਹ ਗੋਲੀ ਉਹਨਾਂ ਵੱਲੋਂ ਬਣਾਈ ਗਈ ਇਹ ਦੇਸੀ ਵਿਆਗਰਾ ਉਹਦੇ ਨਾਲ ਖਾਣਾ ਸ਼ੁਰੂ ਕਰ ਦੇਗਾ, ਤਾਂ ਉਹਦਾ ਜਿਹੜਾ ਸਰੀਰ ਹੈਗਾ ਉਹ ਕਰੰਟ ਐਵੇਂ ਪੈਦਾ ਕਰਨ ਲੱਗ ਜਾਏਗਾ ਜਿਵੇਂ ਅੰਦਰ ਕਿਸੇ ਨੇ 440 ਵਾਟ ਦਾ ਅਸੀਂ ਕਹਿ ਲਈਏ ਕਿ ਟਰਾਂਸਫਾਰਮਰ ਰੱਖ ਦਿੱਤਾ ਹੋਵੇ। ਬਿਜਲੀ ਇੰਨੀ ਜ਼ਿਆਦਾ, ਅਸੀਂ ਕਹਿ ਲਈਏ ਕਿ ਤਾਕਤ, ਇੰਨੀ ਜ਼ਿਆਦਾ ਐਨਰਜੀ ਹੈ ਜਿਹੜੀ, ਇੰਨੀ ਜ਼ਿਆਦਾ ਊਰਜਾ ਹੈ ਉਹਦੇ ਸਰੀਰ ਦੇ ਵਿੱਚ ਆਉਣੀ ਜਿਹੜੀ ਉਹ ਸ਼ੁਰੂ ਹੋ ਸਕਦੀ ਹੈ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਚੇਤਾਵਨੀ ਇਹੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਬਿਨਾਂ ਡਾਕਟਰ ਦੇ ਕੰਸਲਟ ਤੋਂ ਤੁਸੀਂ ਕਦੇ ਵੀ ਇਸਤੇਮਾਲ ਨਾ ਕਰੋ। ਹਮੇਸ਼ਾ ਡਾਕਟਰ ਦੀ ਸਲਾਹ ਨਾਲ ਹੀ ਦੱਸਿਆ ਗਿਆ ਨੁਸਖਾ, ਫਾਰਮੂਲਾ ਇਸਤੇਮਾਲ ਕਰਿਆ ਕਰੋ, ਕਿਉਂਕਿ ਬਹੁਤ ਵਾਰ ਆਪਣੀ ਮਰਜ਼ੀ ਨਾਲ ਵਰਤਿਆ ਗਿਆ ਕੋਈ ਵੀ ਨੁਸਖਾ, ਫਾਰਮੂਲਾ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਸਕਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।